ਸਸ਼ਰਕਾਲ ਮਹਕਲੀ ਤੇ ਤੁਸੀਂ ਵੇਖ ਰਹੇ ਹੋ ਪੰਜਾਬ ਪੱਛਮੀ ਪੰਜਾਬ ਦੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸੂਬੇ 'ਚ ਸਿਆਸੀ ਮਾਹੌਲ ਪਖਿਆ ਹੋਇਆ ਹੈ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਗਏ ਹਨ ਦੱਸ ਦਈਏ ਕਿ ਪਟਿਆਲਾ ਐਸਐਸਪੀ ਦੀ ਕਾਨਫਰੰਸ ਕਾਲ ਦੀ ਕਥਿਤ ਆਡੀਓ ਜਿਹੜੀ ਆ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਦੇ ਨਾਮਜ਼ਦਗੀ ਪੱਤਰ फाੜਨ ਦੀ ਗੱਲ ਆਖੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਥਿਤ ਆਡੀਓ ਜਿਹੜੀ ਆ ਜਾਰੀ ਕਰਕੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਹਨ ਉਹਨਾਂ ਨੇ ਕਿਹਾ ਕਿ ਲੋਕਤੰਤਰ ਦਾ ਘਾਣ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੁੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਤੇ ਕਥਿਤ ਆਡੀਓ ਸਾਂਝੀ ਕਰਕੇ ਗਲਬਾਦ ਦਾ ਪੂਰਾ ਜ਼ਿਕਰ ਕੀਤਾ ਆਡੀਓ ਕਾਲ ਚ ਸਾਫ ਸੁਰਨ ਨੂੰ ਮਿਲ ਰਿਹਾ ਹੈ ਕਿ ਜਿੱਥੇ ਵੀ ਅਕਾਲੀ ਮਿਲਨ ਉਹਨਾਂ ਦੀਆਂ ਨਾਮਜ਼ਦਗੀਆਂ ਪੱਤਰ ਪਾੜ ਦਿੱਤੇ ਜਾਵੇ। ਉਹਨਾਂ ਇਹ ਵੀ ਕਿਹਾ ਕਿ ਲੋਕਤੰਤਰ ਦਾ ਘਾਰ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਸੰਮਤੀ ਚੋਰਾਂ ਨੂੰ ਬੇਸ਼ਰਮੀ ਨਾਲ ਲੁੱਟਣ ਦੀ ਤਿਆਰੀ ਸਬੰਧੀ ਪਟਿਆਲਾ ਪੁਲਿਸ ਦੀ ਕਾਲ ਰਾਤ ਦੀ ਹੋਈ। ਮੋਸਟ ਸੈਂਸਿਟਿਵ ਕਾਨਫਰੈਂਸ ਕਾਲ ਦੀ ਸਾਰੀ ਰਿਕਾਰਡਿੰਗ ਸਾਹਮਣੇ ਆਈ ਹੈ। ਕੰਫਰੈਂਸ ਜਿਹੜੀਆਂ ਅੱਜ ਪੁਲਿਸ ਉਹ ਇਹ ਜੀ ਕਿਸੇ ਦਾ ਮਾਈਕ ਚਾਲੂ ਹੈ ਜੀ ਇੱਕੋ ਕਰੀਏ ਆਵਾਜ਼ ਮਾਈਕ ਬੰਦ ਕਰੋ ਪਲੀਜ਼।

हां ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਡਾਇਰੈਕਸ਼ਨ ਥੀਬ ਜੀ ਜੀ ਸਰ ਜੀ ਪਹਿਲੀ ਗੱਲ ਹੈ ਸੇਵਨ ਪ੍ਰਸ਼ਾਸਨ ਤੇ ਪੰਜ ਮਿਊਨਿਸਪਲ ਕਾਰਪੋਰੇਸ਼ਨ ਦੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਘਹਾਵਾ ਬਣਿਆ ਆ ਹੂ ਧੱਕੇ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਇਲੈਕਸ਼ਨ ਸਹੀ ਤਰ੍ਹਾਂ ਹੋਣਾ ਹੈ ਜੀ ਸਰ ਪਰੰਤੂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੁਕਿਆ ਉਹਨੂੰ ਬਾਰ ਬਾਰ ਰੁਕਿਆ ਜਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰੀਸ਼ਦ ਦਾ ਜਿ ਜਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਤਾਂ ਕੰਮ ਕੀ ਉੱਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਪੈਸੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੈਂਟਰ ਨੇ ਉਦੋਂ ਯਾਰ ਕੀ ਦਾ ਮਾਈਕ ਚਾਲੂ ਜਿਹੜੇ ਸੈਂਟਰ ਨੇ ਉਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ ਕਿਉਂਕਿ divisional commissioner ਦੇ ਮਨ ਚ ਇਹ ਗੱਲ ਸੀਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ sensitive ਆ ਕੱਲ ਸ਼ਾਇਦ ਸੁਖਬੀਰ ਬਾਦਲ ਘਨੋਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ double barricading ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ sector ਆ ਇੱਥੇ ਵੀ double barricading ਹੋਵੇ ਸ਼ਹਿਰ ਵਾਲੇ sector ਚ ਸੌ ਬੰਦਿਆਂ ਦੇ ਥਾਂ ਤੇ ਕੱਲ ਅਸੀਂ ਦੋ ਸੌ ਬੰਦਾ ਲਵਾਂਗੇ in charge security ਆਪਾਂ ਆਈਟੀਆਈ ਨਾਪਾਰੋ ਉੱਤੇ ਡਬਲ ਡਿਪਲੋਇਮੈਂਟ ਕਾਮੀ ਆ। ਪਰ ਠੀਕ ਹੈ ਸਰ ਨੋਟਡ। ਉਸ ਤੋਂ ਇਲਾਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ 'ਚ ਜਿਵੇਂ ਅੱਜ ਡਿਪਲੋਇਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੱਲੋਂ। ਜੀ ਸਰ ਸਰਵ ਸ਼ੰਭੂ ਤਕਨੌਰ ਉੱਥੇ ਸ਼ੰਭੂ ਜੇ ਆਪਣੇ ਹਰਮਤ ਤੋਂ ਅੱਗੇ ਤੋਂ ਦੇ ਸੈਂਟਰ ਕਨੌਰ 'ਚ ਨਹੀਂ ਕਿੱਥੇ ਨੇ?

ਮਤਲਬ ਅਪਾਸ ਦੇ ਡੀਡੀਪੀਓ ਦਫਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋਣਗੇ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ ਲਾਤੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਣਾ ਹੈ ਤੇ ਡੀਡੀਪੀਓ ਦਫਤਰ 'ਚ 2-2 3-3 ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜਿਤਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਦਾ ਪਹਿਲੀ ਗੱਲ ਦੂਜੀ ਗੱਲ ਜਿੱਦਾਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਿੱਦਾਂ ਜਿੱਦਾਂ ਨਾਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤੱਕ ਚੱਲੂ ਰਾਈਟ ਹਾਂ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਦੇ ਤੇ ਪੀਡੀਪੀਓ ਦੇ ਦਫਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਜੇ ਸਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ ਜਗੀਸ਼ਦਰ ਕਿਸ਼ਰ ਸੁਣ ਲਏ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਣੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਓ ਡੀਐਸਪੀ ਸਿੱਟੀ 2 ਜੈਂਟਰ ਜੀ ਸਰ

ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਤਾਂ ਦਾ ਕੁਛ ਤਾਂ ਪਾਸ ਸਰ ਤੇ ਹਗਾਣਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰਾ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਨੂੰ ਕੁਝ ਕੰਨ ਦੀ ਕੱਲ ਦੀ ਕੋਈ ਐਂਟੀਸੀਪੇਸ਼ਨ ਕੱਲ ਸਰ ਉਹ ਥੋੜਾ ਜਿਹਾ ਸਰ ਗਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ਾਂ ਜੀ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪ੍ਰਮਾਈਸਿਸ ਦੇ ਅੰਦਰ ਨਹੀਂ ਹੋਊਗੀ ਰਾਇਟ ਸਰ ਜੀ ਨੂੰ ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਉਹ ਨੂੰ ਰਾਹਾਂ ਤੇ ਰੋਕੋ ਰਾਇਟ ਸਰ ਇਹ ਗੱਲ ਸਾਰਿਆਂ ਦੇ ਮਾਈਂਡ ਸੇ ਕਲੀਅਰ ਹੋਣੀ ਚਾਹੀਦੀ ਕਿ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ ਆਬਜ਼ਰਵਰ ਕਿੰਨਾ ਦਾ ਇਹ ਸੀਗਾ ਕਿ ਤੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੁੰਦਾ ਹੀ ਆ ਇਲੈਕਸ਼ਨਾਂ ਸੇ ਪ੍ਰੰਤੂ ਪ੍ਰਮਾਈਸਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਪੀਸੀ ਆਫਿਸ ਦੇ ਅੰਦਰੋਂ ਪੇਪਰ ਉੱਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ بارੋਂ-ਬਾਰ ਹੋ ਜੇ ਜੋਗੀ ਹੋਣਾ ਨੋਟਿਸ ਸਰ ਡੀਐਸਪੀ ਨਾਭਾ ਉਹ ਸਰ ਮੈਂ ਤਾਂ ਬਿਲਕੁਲ ਪੀਸਫੁੱਲ ਰਹਿ ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਕਿਸੇ ਨੂੰ ਰੋਕਿਆ ਹੋਵੇ ਕਿਸੇ ਨੂੰ ਘੱਟਿਆ ਹੋਵੇ ਕੋਈ ਪ੍ਰਾਈਵੇਟ ਬੰਦੇ ਆ ਨਾ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਲ ਜਿੰਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟੈਕਟਸ ਹੈਗੇ ਆ ਸਰ ਐਮ ਐਡ ਦੇ ਸਾਫ ਉਹਨਾਂ ਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸ ਐਚ ਪੀਸਫੁਲ ਹੈ ਸਰ ਬਿਲਕੁਲ ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਜੀ ਨੂੰ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰੂੰਗੀ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੈ ਸਰ ਐਕਸਲੈਂਸ ਸਰ ਜੀ ਥੈਂਕ ਯੂ ਸਰ ਡੀ ਐਸ ਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3 ਵਜੇ 2 ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਣ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਸਰ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਪਰ ਸਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨੇ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਾਂ ਤਾਂ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰ ਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰ ਰਿਹਾ ਹੈ ਸਰ ਸਰ ਸਪੀ ਪਾਤਣਾ ਕਿੰਗ ਸਰ ਅੱਜ ਤੱਕ ਕੋਈ ਆਇਆ ਨਹੀਂ ਸਰਾਰੇ ਦਾਖਲ ਕਰਨ ਵਾਸਤੇ ਸਰ ਜੀ ਸਰ ਜੀ ਰੈਕਸ਼ਨ ਦਾ ਧਿਆਨ ਰੱਖਾਂਗੇ ਸਰ ਸਾਰੀਆਂ ਜੋ ਵੀ ਕੋਈ ਰੋਕਾ ਟੋਕੀ ਆ ਇਹ ਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਟਿਕਵਾ ਲਵੇ ਪਰ ਆਪਣੇ ਮਾਈਸਿਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ ਬਿਲਕੁਲ ਓਕੇ ਸਰ ਨੋ ਕਰਡ ਸਰ ਡੀਐਸਪੀ ਕਨੌਰ ਸੱਚੀ ਗੱਲ ਸਰ ਜੀ ਸਭ ਠੀਕ ਹੈ ਸਰ ਸਾਡੇ ਮਤਲਬ ਮਾ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਟੀਜਰ ਆ ਗਿਆ ਸੀ ਕਾਲੀਦਾਰ ਵਾਲਾ ਉਹ ਬਾਹਰ ਰੋਣਾ ਰੋਣਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਰ ਸਟੂਡੈਂਟ ਦੀ ਅੱਜ ਉਹਨਾਂ ਦਾ ਚੱਲਦੇ ਆ ਸਿਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਾਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਥੋੜੀ ਚੈੱਕ ਕਰਾਉਣੇ ਆ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਉਹਦਾ ਪਰਸਪਰ ਦੇ ਧਿਆਨ ਖਾਂਗੇ ਸਰੀ ਗੱਲ ਦਾ ਸਰ ਹੁਣ ਹਰਮਨ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗ੍ਹਾ ਹੈ ਪੁਲਿਸ ਆਬਜ਼ਰਵਰ ਦੀ ਦਿੱਕਤੀ ਕਮ ਸਰ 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 ਕੀ ਕਮਿਸ਼ਨਰ ਨੇ ਜੀ ਆ ਕਿ ਸ਼ੰਭੂ ਤੇ ਕਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ ਜੋ ਵੀ ਧੱਕਾ ਕਰਨਾ ਹੈ ਪਿੰਡ 'ਚ ਕਰ ਲਓ ਘਰ 'ਚ ਕਰ ਲਓ ਰਾਹ 'ਚ ਕਰ ਲਓ ਸਰ ਬਿਲਕੁਲ ਪਲੈਨਿੰਗ ਚੇਂਜ ਕਰ ਦਾਂਗੇ ਸਰ ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਆ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿੰਨੇ ਆ ਉਹਦੇ 'ਚ ਦੋ-ਤਿੰਨ ਫਾਈਲਾਂ ਪਾਉਂਦੇ ਨੇ ਰਹਿ ਜਾਂਦਾ ਬਦਲ ਚੇਂਜ ਕਰ ਦਾਂਗੇ ਸਿਸਟਮ ਦਾ ਮੈਂ ਸਮਝ ਗਿਆ ਗੱਲ ਤੋਂ ਅੱਗੇ ਸੁਪੀਰ ਬਾਦਲ ਜੀ ਆਊਂਗੇ ਸਰ ਸਿਰਫ ਜਿਹੜੀ ਗੱਲ ਹਣ ਮੰਨ ਆਰਗੂ ਕਰਨ ਤੋਂ ਪਹਿਲਾਂ ਨਾ ਸੁਣ ਦੇਣਾ ਕਰੋ ਸਰ ਮੈਂ ਕਹ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਕੋਈ ਨਾ ਕੋਈ ਦਾਅ ਚੱਲ ਰਿਹਾ ਹੈ ਤਾਂ ਰੋਕਣਾ ਵੀ ਹੈ ਤੇ ਰਿਜੈਕਸ਼ਨ ਨਹੀਂ ਹੋਣਾ। ਮੈਂ ਤੁਹਾਨੂੰ ਸਮਝਾਉਂ ਤੂੰ ਬਿਲਡਿੰਗ ਦੇ ਅੰਦਰ ਇਹ ਤਾਂ ਕੰਮ ਕਰਿਆ ਸੀ ਮਸ਼ੀਨਰੀ। ਜੀ ਮੈਨੂੰ ਚੰਗਾ ਆ ਕਿ ਕਿਸੇ ਬੰਦੇ ਦੇ ਨੀਂਦ ਪਰਦੇ ਤੇ ਉਹ ਉਹਦੇ ਘਰੇ ਦੇ ਮੈਂਟੇ ਨਾਲ ਜਾ ਕੇ ਸਰ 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 ਜੀ ਜੇ ਤੁਹਾਨੂੰ ਕੋਈ HR ਮੈਂ ਚੇਂਜ ਕਰ ਸਕਦਾ ਠੀਕ ਕਰਾਂਗੇ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਪਰਦੇ ਆ ਕਿਹੜੇ ਨਹੀਂ ਪਰਦੇ ਕੰਮ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੰਮ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਸਰ ਕਿਉਂਕਿ ਕੰਮ ਹੀ ਹੋਣੇ ਤਾਂ ਸਰ ਬਿਲਕੁਲ ਸਰ ਪੂਰਾ ਧਿਆਨ ਦੇਆਗੇ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਉਂਗਾ ਸਰ ਕੋਈ ਤਰੀਕੇ ਨਾਲ ਸਰ ਦੇ ਬਾਅਦ ਕਿਸੇ ਨੇ ਵੀ ਵੜੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਨਾ ਬਣਾਵਾਂਗਾ ਜੇਕਰ ਆਪਾਂ ਵੀਡੀਓ ਚ ਹੀ ਆ ਗਏ ਕਿ ਪੁਲਿਸ ਵਾਲੇ ਹੀ ਵਰਤੀ ਸੇ ਉਹਦੇ ਪੇਪਰ ਹੋ ਰਹੇ ਆ ਜਾਂ ਕੋਈ ਅੰਡੈਂਸ ਹੀ ਆ ਗਿਆ ਫਿਰ ਆਪਣੇ ਕੋਲੇ ਪਛਾਣ ਨਹੀਂ ਜੀ ਸਰ ਸਾਡੇ ਇਹੋ ਜੀ ਕੋਈ ਵੀ ਗੱਲ ਨਹੀਂ ਹੈ ਸਰ ਚਲੋ ਡੀਐਸਪੀ ਰਾਜਪੁਰਾ ਕਾ ਜੈ ਸਰ ਅਮ ਜੀ ਜੀ ਤੁਸੀਂ ਕੱਲ ਹੀ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ ਤਾਂ ਤੁਸੀਂ ਕੱਲ ਜੀਤੀ ਸੀ ਤਾਂ ਤੁਸੀਂ ਆ ਚੁੱਕੇ ਸੀ ਤੇ ਸਰ ਮੈਂ ਕੀਤੇ ਲੱਗ ਨਹੀਂ ਰਿਹਾ ਸੀ ਆ ਸਰ ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ ਸਿਰਫ ਪੀਸਫੁੱਲ ਦੇਖਿਆ ਸਾਰਾ ਅੱਜ ਕਿ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ ਜੀ ਮਾਤਾ ਸਰ ਅਬਨਾਂ ਨੇ ਸਖਮਤ ਤੇਰੇ ਤੋਂ ਕਹਿੰਦੇ ਵੀ ਅਸੀਂ ਕੋਈ ਹੋ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੁਣ ਆਪਾਂ ਕੋਈ ਕੰਮ ਨਹੀਂ ਕਰਨਾ ਉਹ ਜਿਹੜਾ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨੂੰ ਕਹਿੰਦੇ ਸੀ ਸੰਕਲਪ ਬਾਹਰ ਕਢਾਓ ਆਇਆ ਛੋ ਤੇ ਉਹ ਵੀ 21 ਸਾਲ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਜੀ ਜੀ ਚਿੰਮੀ ਟਕਰਾਆ ਪਰੰਪਰਾਕ ਤੈਨੂੰ ਸੀਗੇ ਸਰ ਤੇ ਤੁਸੀਂ ਅਟੈਂਸ਼ਨ ਕਰ ਬੰਦਾ ਆਪਣੀ ਜ਼ਰਤ ਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਸਰ ਬਸ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਂਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰੋ ਦਫ਼ਤਰਾਂ 'ਚ ਬੀੜੀ ਪੀਓ ਤੇ ਦਸਤਰਾਂ 'ਚ ਮਸੰਟੇ ਆ ਕੇ ਉਹਦੇ ਪੇਪਰ ਖੋ ਕੇ ਲੈ ਕੇ ਜਾ ਰਹੇ

ਸਰਕੀ ਠੱਕਦੇ ਆ ਸੁਰ ਚਾਰ ਭਰੇ ਆ ਸੁਰ ਚਾਰ ਜੜਿਆ ਨੇ ਅੱਜ ਤਾਂ ਪੀਸਫੁਲ ਸੀ ਸਿਰ ਕੱਲ ਨੂੰ ਸਰਨੇ ਜਿਵੇਂ ਕਿ ਅਸ ਹਥਿਆਰ ਰੱਖਾਂਗੇ ਜਾਂ ਕੁਝ ਕਰਨਾ ਵੀ ਹੋਵੇ ਸਰ ਘਰ ਜਾਂ ਰਸਤੇ 'ਚ ਕਰਾਂਗੇ ਪਰ ਮੈਸੇਜ ਪਾ ਦੇ ਜੀ ਅੱਜ ਜੇ ਪੋਸੀਬਲ ਆਪਨੇ ਸਟੇਸ਼ਨ ਕੋਲ ਐਕਸਫਰ ਐਸ ਪੀ ਪੀ ਬੀ ਆਈ ਅੱਗੇ ਸਰ ਸਰ ਮੈਂ ਖੋਦ ਹੁਣੀ ਜਾ ਕੇ ਐ ਸਰ ਨਾਮ ਜਗਰੀ ਜਿੱਥੇ ਦੋ ਜਗਾਹ ਭਰ ਸਕਣੋਂ ਮੈਂ ਵੀ ਦੀ ਸਰ ਤੇ ਉੱਥੇ ਬਾਕੀ ਸਭ ਪੀਸਫੁਲ ਸੀ ਜੋ ਡਾਇਰੈਕਸ਼ਨ ਤੁਹਾਡੀਆਂ ਦਿੱਤੀਆਂ ਸਰ ਮੈਂ ਇੱਕ ਵਾਰੀ ਫੇਰ ਹਨ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣ ਕੋ ਰਾਈ ਸੀ ਸਰ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗਾ ਅੰਕ ਸਰ ਤੇ ਡਬਲ ਪੈਰੀਕੇਟਿੰਗ ਕਰਾਂਗੇ ਸਰ ਜੇ ਲੋੜ ਪਈ ਫੋਰਸ ਤੇ ਸਰ ਮੈਂ ਦੱਸ ਦਿਆਂਗਾ ਸਰ ਐਸ ਪੀ ਸਾਹਮਣੂ ਸਰ ਕੱਲ ਐਸ ਪੀ ਸਿੱਧੀ ਆਉਣਗੇ ਸ਼ਹਿਰ 'ਚ ਜਿੱਥੇ ਆਈ.ਡੀ.ਆਈ. ਹੈ ਹਾਲੋ ਕੀ ਇਸਰਤੀਸ ਤੇ ਐਸਪੀ ਸਿਟੀ ਸ਼ਰਚੇ ਰਹੇਗੇ ਸਪੀਡ ਕੋਤਰਾ ਸਮਾਣਾ ਤੇ ਪਾਤਣਾ ਨੂੰ ਦੇਖਾਂਗੇ ਫਿਰ ਐਸਪੀ ਸਪੈਸ਼ਲ ਬ੍ਰਾਂਚ ਸਾਬੇ ਨੂੰ ਤੇ ਐਸਟੀਪੀਬੀਏ ਇਗਨੋਰ ਨੂੰ ਤੇ ਐਸਪੀ ਤਰਸੇ ਕੁਰਾ ઓਰਾਈਟ ਤੇ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀ ਉਹ ਦਸਤਰਾਜ ਤੇ 30 ਮੰੰਤੇ ਕੱਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਉ। ਠੀਕ ਹੈ ਸਰ, ਨੋਟਸ ਲੱਗੋ। ਐਡੀ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ। ਸਰ, ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ-ਕਿਵੇਂ ਕੀ-ਕੀ ਹੋਇਆ। ਫਿਰ ਮੈਂ ਹੈੱਡੀ ਨੂੰ ਪੁੱਛਿਆ ਤੇ ਉਹਨੋਂ ਬਣਾ ਰਿਹਾ। ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇੰਨੇ ਨਾਮ ਦਰਤੀਆਂ ਹੋ ਗਿਆ। ਸੋ ਵੀਰ ਬਾਦਲ ਆ ਗਿਆ ਇੱਥੇ ਰੋਣਾ ਪੈ ਗਿਆ ਇੱਥੇ ਨਹੀਂ ਪਿਆ ਇਹਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਹੈ ਹਮਾਰਾ ਸਾਹਿਬ ਕਮੈਂਟ ਸਰ ਰਾਈਟ ਸਰ ਟਰਮ ਸਰ ਤੇ ਐਸ ਪੀ ਡੀ ਸਾਹਿਬ ਮੇਰੇ ਕੋਲੇ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮੇਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਤੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਵੱਡਾ ਕਲੇਸ਼ ਪਿਆ ਉੱਥੇ ਐਸ ਪੀ ਡੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨਗੇ ਦੇ ਹੋਏ ਕਿਸੇ ਦਾ ਕੋਈ ਪੁਆਇੰਟ ਜੀ ਸੋ ਬੇਬੀਓਐਸਆਈ ਇਹਨੇ ਬਾਬੂ ਜੁਆਇਨ ਕਿਉਂ ਕੀਤਾ ਸਰ ਸਰ ਗੁਸੇ ਕਿ ਬੇਨਤੀ ਕਰ ਰਹਾ ਸਰ ਫਿਰ ਮੈਸੇ ਲਾਇਸੈਂਸ ਕਰ ਸਰ ਹਾਂ ਗੁਸੇਵਕ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਰ ਸਰ ਸਾਡੇ ਜਿਤੋਂ ਬਾਹਰ ਜੇ ਸੀਆਈ ਰਾਜਪੁਰਾ ਮੈਨੂੰ ਸਰ ਹੋ ਗਏ ਬਾਬੂ ਇਹਨਾਂ ਨੂੰ ਸੀਆਈ ਰਾਜਪੁਰਾ ਦੇ ਦਿਓ ਜੀ ਬੈਂਕ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਰ ਜੀ ਥੈਂਕ ਯੂ ਸਰ ਸਾਡੇ ਸਰ ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਕਨੌਟ ਤੇ 12 ਸ਼ੰਭੂ ਚ ਹੋ ਗਈਆਂ ਸੀਗੀਆਂ ਤੇ ਬਾਕੀ ਸਰ ਜੇ ਸਰ ਕੱਲ ਪੈਰੀਗੇਟਿੰਗ ਵਗੈਰਾ ਸੁਖਵੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜੀ ਮਨਫੂਸ ਦਾ ਜਿਵੇਂ ਹੋਇਆ ਥੋੜਾ ਬੋਤਾਂ ਤਾਂ ਕਿ ਰੁਕੇ ਵਾਚ ਹਰਮਨ ਸੁਖਵੀਰ ਬਾਦਲ ਅੱਜ ਤੋਂ 10 ਸਾਲ ਪਹਿਲਾਂ ਦਿੱਲੀ ਸੀ ਇਹ ਮੰਦਾ ਸੀ ਉਹਨਾਂ ਦਿੱਲੀ ਸੀ ਥੋੜੀ ਬਸ ਠੀਕ ਹੈ ਸਰ ਚਲੋ ਜੀ ਆਇਆਂ ਨੂੰ ਜੀ ਆਇਆਂ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਜਿਹੀ ਡਰ ਨਹੀਂ ਨੌਸਰ ਦੇ ਕਮਰੇ ਵਿੱਚ ਭਰ ਕੇ ਨਹੀਂ ਉੱਥੇ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਜਾਣਾ ਹਾਂ ਦੇਖੀ ਜਾਊਗਾ ਠੀਕ ਹੈ ਸਰ ਠੀਕ ਹੈ ਤਾਂ ਮੈਂ ਫਿਰ ਵੀ ਤੁਹਾਨੂੰ ਬੰਦੇ ਲਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਹੇ ਹੋਏ ਆ ਮਜ਼ਬੂਤੀ ਨਾਲ ਪੱਕੇ ਹੋ ਜਾਂਦਾ ਹੋਰ ਕੋਈ ਗੱਲ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜਿਵੇਂ ਗਾਈਡ ਕੀਤਾ ਉਹਨੇ ਕੰਮ ਕਰੋ ਜੀ ਸਾਰੇ ਕਿ ਮੇਰੇ ਨਾਲ ਕੋਈ ਵੀ ਇਸ਼ੂ ਹੋਵੇ ਮੈਨੂੰ ਫੋਨ ਤੇ ਨਾਲ ਦੇ ਨਾਲ ਕਿਸੇ ਨੂੰ ਕੋਈ ਵੀ ਦਿੱਕਤ ਆ ਰਹੀ ਹੋਵੇ ਦੱਸੋ ਸਭ ਠੀਕ ਹੈ ਠੀਕ ਆਲ ਦਾ ਵੈਸਟ ਥੈਂਕ ਯੂ ਸਰ ਜੀ ਅਸਾ ਜੀ ਦੀ ਟ੍ਰੇਨਿੰਗ ਸਟਾਰਟ